ਪਠਾਨਕੋਟ ਰਾਮੀਲਾ ਗਰਾਊਂਡ ਦੇ ਸਾਹਮਣੇ ਬਾੜ ਨੰਬਰ 15 ਕਠੋਲੀ ਮੋਹੱਲੇ ਦੇ ਇਲਾਕੇ ਦੇ ਵਿੱਚ ਸੀਵਰੇਜ ਜਾਮ ਹੋਣ ਕਾਰਨ ਬਾੜ ਵਾਸੀਆਂ ਨੂੰ ਪਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਦੱਸਦੇ ਹੀ ਇਸ ਕਾਰਨ ਅੱਜ ਇਲਾਕਾ ਨਿਵਾਸੀਆਂ ਨੇ ਆਪਣੀ ਮੰਗਾਂ ਨੂੰ ਲੈ ਕੇ ਨਗਰ ਨਿਗਮ ਪਠਾਨਕੋਟ ਖਿਲਾਫ ਨਾਰੇਬਾਜ਼ੀ ਵੀ ਕੀਤੀ ਤੇ ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਿਛਲੇ 1 ਮਹੀਨੇ ਤੋਂ ਇੱਥੇ ਸੀਵਰੇਜ ਜਾਮ ਹੋਣ ਕਾਰਨ ਲੋਕਾਂ ਦਾ ਚਿਉਣਾ ਮੁਸ਼ਕਲ ਹੋ ਗਿਆ ਹੈ ਇਲਾਕਾ ਨਿਵਾਸੀਆਂ ਨੇ ਦੱਸਿਆ ਹੈ ਕਿ ਇਸ ਸਮੱਸਿਆ ਬਾਰੇ ਬਾੜ ਦੇ ਕੌਂਸਲਰ ਵਿੱਕੀ ਰਾਮਪਾਲ ਨੂੰ ਵੀ ਕਈ ਵਾਰੀ ਜਾਣੂ ਕਰਵਾਇਆ ਹੈ ਇਹੀ ਨਹੀਂ ਨਗਰ ਨਿਗਮ ਨੂੰ ਵੀ ਕਈ ਵਾਰੀ ਮੰਗ ਪੱਤਰ ਲਿਖੇ ਨੇ ਕਿ ਇਸ ਦੀ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ ਇਸ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਡੀਸੀ ਸਾਹਿਬ ਨੂੰ ਵੀ ਅਸੀਂ ਕਿਹਾ ਹੈ ਤੇ ਸਿਹਤ ਮੰਤਰਾਲੇ ਤੱਕ ਜਿਹੜਾ ਹੈ ਉਹਨਾਂ ਨੂੰ ਜਾਣੂ ਕਰਵਾਇਆ ਪਰ ਹਜ ਤੱਕ ਕੋਈ ਵੀ ਸਫਾਈ ਕਰਮਚਾਰੀ ਜਿਹੜਾ ਇੱਥੇ ਨਹੀਂ ਆਉਂਦਾ ਜੇਕਰ ਆਉਂਦੇ ਵੀ ਨੇ ਤੇ ਫਿਰ ਸਿਰਫ ਖਾਣਾ ਪੂਰਤੀ ਲਈ ਆਉਂਦੇ ਨੇ ਫਿਰ ਇਸ ਸਮੱਸਿਆ ਜਿਹੜੀ ਹੈ ਉਹ ਪੈਦਾ ਹੋ ਜਾਂਦੀ ਉਹਨਾਂ ਨੇ ਸਾਫ਼ ਕਿਹਾ ਹੈ ਕਿ ਇਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਸੀਵਰੇਜ ਦੀ ਸਮੱਸਿਆ ਜਿਹੜੀ ਹੈ ਇਸ ਦਾ ਪਰਮਾਨੈਂਟ ਹੱਲ ਹੋਣਾ ਚਾਹੀਦਾ ਕਿਉਂਕਿ ਬੱਚਿਆਂ ਨੇ ਇੱਥੋਂ ਹੀ ਸਕੂਲ ਜਾਣਾ ਹੁੰਦਾ ਹੈ ਤੇ ਇੱਥੋਂ ਤੱਕ ਕਿ ਮੰਦਿਰ ਦੇ ਮੰਦਿਰ ਨੂੰ ਜਾਣ ਵਾਲਾ ਵੀ ਰਸਤਾ ਜਿਹੜਾ ਇੱਥੋਂ ਹੀ ਲੱਗਦਾ ਹੈ ਲੋਕਾਂ ਨੇ ਮੰਦਿਰ ਜਾਣਾ ਬੰਦ ਕਰ ਦਿੱਤਾ ਹੈ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਰਸਾਤਾਂ ਦੇ ਮੌਸਮ ਦੇ ਦੌਰਾਨ ਬਲਾਕ ਦੇ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਹੈ ਉਹ ਨਿਕਲਣ ਕਾਰਨ ਕਈ ਤਰ੍ਹਾਂ ਦੇ ਸੱਪ ਕੀੜੇ ਆਦਿ ਨਿਕਲਦੇ ਨੇ ਡੇਂਗੂ ਫੈਲਣ ਦਾ ਵੀ ਜਿਹੜਾ ਹੈ ਉਹ ਖਤਰਾ ਬਣਿਆ ਰਹਿੰਦਾ ਹੈ ਤੇ ਜੇਕਰ ਲੋਕਾਂ ਨੂੰ ਕੁਝ ਹੋ ਗਿਆ ਕੋਈ ਭਿਆਨਕ ਬਿਮਾਰੀ ਲੱਗ ਗਈ ਤਾਂ ਉਹਨਾਂ ਨੇ ਕਿਹਾ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ ਬੱਚਿਆਂ ਨੂੰ ਸਕੂਲ ਛੱਡਣਾ ਮੰਦਰ ਜਾਣਾ ਬੜੇ ਸਾਰੇ ਨੂੰ ਪ੍ਰੋਬਲਮ ਆ ਰਹੀ ਹੈ ਬੱਚਿਆਂ ਨੂੰ ਛੱਡਣ ਜਾਂਦੇ ਆ ਬੱਚੇ ਕਈ ਡਿੱਗ ਜਾਂਦੇ ਆ ਸਾਹਮਣੇ ਦੇਖਨੇ ਆ ਬੱਚੇ ਫੇਰ ਵਿਚਾਰੇ ਘਰ ਵਾਪਸ ਜਾਂਦੇ ਆ ਕਪੜੇ ਡਰੈਸ ਚੇਂਜ ਕਰਕੇ ਜਾਂਦੇ ਆ ਵਿਦਆਊਟ ਯੂਨੀਫਾਰਮ ਚ ਅਸੀਂ ਮੰਦਰ ਨਹੀਂ ਜਾ ਪਾਉਂਦੇ ਹੈਗੇ ਅੰਦਰ ਬੈਠਣਾ ਮੁਸ਼ਕਲ ਹੋ ਗਿਆ ਹੈ ਖਾਣਾ ਵੀ ਅਗਰ ਕੋਈ ਦੀ ਬਿਮਾਰ ਪੈਂਦਾ ਹੈ ਕੌਣ ਜ਼ਿੰਮੇਵਾਰ ਹੈ ਸਾਨੂੰ ਇਹ ਚਾਹੀਦਾ ਹੈ ਰੋਟੀ ਕੋਣੀ ਖਾਣ ਦੇ ਬਹੁਤ ਮੁਸ਼ਕਲ ਹੋ ਰਿਹਾ ਹੈ ਇੱਕ ਮਹੀਨਾ ਹੋਣ ਲੱਗਾ ਇੱਕ ਮਹੀਨਾ ਹੋਣ ਲੱਗਾ ਹੈ ਇਹਨੂੰ ਇਸੇ ਤਰ੍ਹਾਂ ਰੋਜ਼ ਹਾਂ ਜਗਤਿਸ਼ਕਾਇਤ ਲੈ ਕੇ ਜਾਂਦੇ ਪਿਆ ਸੀ ਸੁਰਵਾਈ ਹੋ ਉਹ ਕਹਿੰਦੇ ਆ ਕਿ ਆਂਦੇ ਆ ਪਰ ਲਿਕਨ ਆਂਦੇ ਆ ਸਿੱਧੇ ਸਾਹ ਘੋੜੀ ਬੰਦੇ ਹੈਗੇ ਸਾਨੂੰ ਇਹ ਇਹ ہمارا ਗੁਰਥਲੀ ਮਲਾ ਹੈ ਵਾਰਡ ਨੰਬਰ 15 ਹੈ ਇਧਰ ਕੇ ਐਮਸੀ ਵਿੱਕੀ ਐਮਸੀ ਹੈ हमें इधर कोई तीन हफ्ते हो गए हैं तीन हफ्ते से ज्यादा ही टाइम हो गया है कि पानी जगह जगह पे घर पे इकट्ठे है सबके लोगों के घर के बाहर है हमारा निकलना मुश्किल हो गया हुआ है बच्चे रोज स्कूल जाते पानी में से निकल के कोई बच्चा गिर रहा है कोई कैसे जा रहा है हम, अरे बाहर मंदिर है के पास हम मंदिर जा नहीं पा रहे स्कूल बच्चों को जाने में इतनी दिक्कत हो रही है बीमारियों के दिन है डेंगू फैल रहा है जगह जगह पे और मच्छर इतना ज्यादा मैं आपको बता नहीं सकती हमारा घर बिल्कुल स्मेल इतनी ज्यादा हमारा घर बिल्कुल साथ है हमारे घर का ਦਰਵਾਜ਼ਾ ਖੁੱਲਾ ਰੱਖ ਨਹੀਂ ਸਕਤੇ ਕਿਉਂਕਿ ਇਤਨਾ ਜ਼ਿਆਦਾ 스మెਲ ਹੈ ਸਾਹ ਵੀ ਨਹੀਂ ਲਿਆ ਜਾ ਰਹਾ हमने नगर निगम को बहुत बारी कंप्लेन कर चुके है इस चीज के लिए डीसी को लेटर तक हमने लिखा कोई आता नहीं है कोई कोई सुन सुन के के चले जाते जाते सिर्फ इधर एंटरटेन होने के लिए आ जाते है, उसके बाद आता ही नहीं, सुनता ही नहीं नहीं सुनता ना गली बनने देते ना कोई इधर फर्दर प्रोसीजर किया जाता है प्रशासन से यही मांगे हमारी सुनवाई की जाए जल्द से जल्द ताकि हम भी थोड़ा टेंशन फ्री रहे हमें हर वक्त बच्चों की टेंशन लगी रहती कभी गली बनवाई जाए बच्चों को इतनी ज्यादा प्रॉब्लम है ना हम कह नहीं सकते हमें स्कूटर पे गाड़ी पे छोड़ने जाना पड़ रहा है उनको पानी खड़े होने का कारण एक ही सीवरेज सारे ब्लॉक है सीवरेज सीवरे ना क्लीन करते हैं और जगह जगह गंद इकट्ठा करके चले जाते हैं इकट्ठा अगर हो जाता है वो उठाने को ही नहीं आता आज खड़े होके हम सबने इकट्ठे होके यही करा है मांग प्रशासन से मांग यही कर रहे हैं कि हमें सुनवाई हमारी की जाए क्योंकि अगर नहीं सुनवाई करेंगे अल्टीमेटली हम लोग बीमार ही पड़ेंगे हर साल डेंगू इतना फैलता है जिसकी वजह से लोगों की हेल्थ लॉस इतना ज्यादा है एटलीस्ट आके एक, एक बार देखे तो सही हमें कितनी प्रॉब्लम हो रही है किसी को ये प्रॉब्लम है ही नहीं क्योंकि ये जहाँ पे पानी इकट्ठा होगा बोलेगा वही दूसरा इंसान कोई नहीं बोलेगा कैमरा पर्सन हनी सैनी की रिपोर्ट